ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਦੂਜੀ ਮਾਂ, ਕਹਾਣੀ ਦਾ ਭਾਗ ਸੱਤ, ਲੇਖਕ ਗੁਰਪ੍ਰੀਤ ਸਿੰਘ। ਮੈਂ ਆਪਣੇ ਦਿਲ ਤੇ ਪੱਥਰ ਧਰ ਲਵਾਂਗੀ, ਪਰ ਉਹਨਾਂ ਨੂੰ ਕਹਿਣਾ ਸਾਡੀ ਇੱਕ ਬੇਨਤੀ ਹੈ, ਜਦ ਕਦੇ ਇੱਕ ਮਾਂ ਦਾ ਦਿਲ ਮੇਰੀ ਧੀ ਨੂੰ ਦੇਖਣ ਨੂੰ ਕਰੇਗਾ ਨਾ, ਤੁਸੀਂ ਉਸ ਨੂੰ ਰੋਕੋਗੇ ਨਹੀਂ। ਇੰਨਾ ਕਹਿ ਕੇ ਉਹ ਆਪਣੇ ਘਰ ਵਾਲੇ ਦਾ ਹੱਥ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਫਿਰ ਪ੍ਰਗਟ ਨੇ ਜਾ ਕੇ ਬਲਦੇਵ ਦੇ ਨਾਲ ਸਾਰੀ ਗੱਲਬਾਤ ਕੀਤੀ। ਉਦੋਂ ਤੱਕ ਤਾਂ ਬਲਦੇਵ ਦੀ ਘਰਵਾਲੀ ਨੂੰ ਵੀ ਹੋਸ਼ ਆ ਚੁੱਕਾ ਸੀ। ਪ੍ਰਗਟ ਬਲਦੇਵ ਤੇ ਉਸ ਦੀ ਘਰਵਾਲੀ ਨੂੰ ਨਾਲ ਲੈ ਕੇ ਸਰਬਜੀਤ ਦੇ ਕਮਰੇ 'ਚ ਆ ਗਿਆ। ਡਾਕਟਰ ਤੇ ਪੁਲਿਸ ਵਾਲਿਆਂ ਦੇ ਸਾਹਮਣੇ ਸਾਰੀ ਕਾਨੂੰਨੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਜਦ ਆਪਣੀ ਨਿੱਕੀ ਜਿਹੀ ਬੱਚੀ ਨੂੰ ਸਰਬਜੀਤ ਨੇ ਵੀਲਚੇਅਰ ਤੇ ਬੈਠੀ ਉਸ ਔਰਤ ਦੇ ਹੱਥ ਫੜਾਇਆ ਤਾਂ ਜਿਵੇਂ ਉਸਦੇ ਕਾਲਜੇ ਦਾ ਰੋਗੀ ਭਰਿਆ ਗਿਆ ਹੋਵੇ। ਉਸਨੇ ਤਾਂ ਹਾਲੇ ਜੀ ਭਰ ਕੇ ਆਪਣੀ ਧੀ ਨੂੰ ਦੇਖਿਆ ਤੱਕ ਵੀ ਨਹੀਂ ਸੀ ਤੇ ਆਪਣੀ ਫੁੱਲਾਂ ਵਰਗੀ ਧੀ ਕਿਸੇ ਹੋਰ ਦੀ ਝੋਲੀ ਪਾ ਦਿੱਤੀ। ਸਰਬਜੀਤ ਦੀਆਂ ਅੱਖਾਂ 'ਚੋਂ ਵਗਦੇ ਹੰਝੂ ਦੇਖ ਕੇ ਉਹਨਾਂ ਨੂੰ ਸਾਫ਼ ਕਰਦੇ ਹੋਏ ਉਸਦੀ ਧੀ ਨੂੰ ਲੈਣ ਵਾਲੀ ਔਰਤ ਸਰਜੀਤ ਕੌਰ ਉਸ ਨੂੰ ਕਹਿਣ ਲੱਗੀ, ਭੈਣ ਜੀ, ਤੁਸੀਂ ਐਵੇਂ ਹੀ ਦਿਲ ਹੌਲਾ ਨਾ ਕਰੋ, ਇਹ ਤੁਹਾਡੀ ਧੀ ਹੈ ਤੇ ਹਮੇਸ਼ਾ ਤੁਹਾਡੀ ਹੀ ਰਹੇਗੀ। ਮੈਂ ਇਸ ਨੂੰ ਆਪਣੀ ਸੱਕੀ ਧੀ ਨਾਲੋਂ ਵੀ ਵੱਧ ਪਿਆਰ ਕਰਾਂਗੀ। ਇਸ ਨੂੰ ਵਧੀਆ ਸਿੱਖਿਆ ਤੇ ਉਹ ਸਭ ਸੰਸਕਾਰ ਦੇਵਾਂਗੀ ਜੋ ਹਰ ਇੱਕ ਮਾਂ ਆਪਣੀ ਧੀ ਵਿੱਚ ਹੋਣੇ ਲੋਚਦੀ ਏ। ਤੁਸੀਂ ਘਬਰਾਓ ਨਾ, ਮੈਂ ਤੁਹਾਨੂੰ ਇਸ ਦੀ ਪਹਿਲੀ ਤੇ ਅਸਲੀ ਮਾਂ ਬਣ ਕੇ ਦਿਖਾਵਾਂਗੀ, ਨਾ ਕਿ ਦੂਜੀ ਮਾਂ। ਤੇ ਆਹ ਪੈਸੇ ਕੁਝ ਸੀ ਤੁਹਾਡੇ ਲਈ, ਤੁਸੀਂ ਰੱਖ ਲਓ, ਇਹ ਤੁਹਾਡੇ ਕੰਮ ਆਉਣਗੇ। ਫਿਰ ਸਰਬਜੀਤ ਪੈਸਿਆਂ ਦਾ ਭਰਾ ਬੈਗ ਦੇਖਦੇ ਹੋਏ ਕਹਿਣ ਲੱਗੀ, ਭੈਣ ਜੀ, ਭਲਾ ਆਪਣਾ ਧੀ ਪੁੱਤ ਵੀ ਕੋਈ ਵੇਚਿਆ ਕਰਦਾ ਏ? ਮੈਂ ਮੇਰੀ ਬੱਚੀ ਇੱਕ ਬੇਵੱਸ ਮਾਂ ਨੂੰ ਦਾਨ ਕੀਤੀ ਏ। ਨਾਲੇ ਜੇ ਤੁਸੀਂ ਇਹ ਪੈਸੇ ਦੇਣੇ ਹੀ ਹਨ ਤਾਂ ਮੇਰੀ ਧੀ ਨੂੰ ਦਿਓ। ਇਸ ਦੇ ਨਾਮ 'ਤੇ ਬੈਂਕ ਅਕਾਊਂਟ ਖੁਲ੍ਹਵਾ ਕੇ ਉਸ ਵਿੱਚ ਇਹ ਜਮ੍ਹਾਂ ਕਰਵਾ ਦੇਣਾ। ਕੱਲ੍ਹ ਨੂੰ ਉਸਦੇ ਵੱਡੀ ਹੋਈ ਦੇ ਕੰਮ ਆਉਣਗੇ। ਬਸ ਕਦੇ-ਕਦੇ ਜਦ ਮੇਰਾ ਦਿਲ ਕਰਿਆ ਕਰੇਗਾ ਨਾ, ਤਾਂ ਮੈਂ ਮੇਰੀ ਬੱਚੀ ਨੂੰ ਦੇਖਣ ਆ ਜਾਇਆ ਕਰਾਂਗੀ। ਮੇਰੀ ਤਾਂ ਇੰਨੀ ਕੁ ਗੁਜ਼ਾਰਿਸ਼ ਹੈ, ਸਾਡੀ ਹੋਰ ਕੋਈ ਸ਼ਰਤ ਨਹੀਂ ਹੈ। ਸੁਰਜੀਤ, ਲੈ ਭੈਣ ਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਹ ਤੁਹਾਡੀ ਆਪਣੀ ਧੀ ਏ, ਤੁਸੀਂ ਜਦ ਮਰਜ਼ੀ ਇਸ ਨੂੰ ਮਿਲਣ ਆ ਜਾਇਆ ਕਰਨਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਫਿਰ ਹੁਣ ਬਾਹਰ ਹਨੇਰਾ ਹੁੰਦਾ ਹੋਇਆ ਦੇਖ ਕੇ ਸਰਜੀਤ ਉਸ ਨੂੰ ਕਹਿਣ ਲੱਗੀ, ਚੰਗਾ ਭੈਣ ਜੀ, ਹੁਣ ਸਾਨੂੰ ਇਜਾਜ਼ਤ ਦਿਓ, ਸਾਡਾ ਰਸਤਾ ਵੀ ਬਹੁਤ ਲੰਮਾ ਏ। ਸਾਡਾ ਐਡਰੈਸ ਵਗੈਰਾ ਸਭ ਕੁਝ ਹੈ ਪ੍ਰਗਟ ਭਾਜੀ ਹੁਣਾਂ ਕੋਲ। ਤੁਸੀਂ ਕੋਈ ਵੀ ਫਿਕਰ ਨਾ ਕਰਨਾ, ਤੁਹਾਡੀ ਧੀ ਹੁਣ ਸਾਡੀ ਵੀ ਧੀ ਹੈ ਤੇ ਇਹ ਧੀ ਆਪਣੇ ਘਰ ਵਿੱਚ ਇੱਕ ਰਾਜਕੁਮਾਰੀ ਵਾਂਗੂ ਰਾਜ ਕਰੇਗੀ। ਸਰਬਜੀਤ, ਭੈਣ ਜੀ, ਤੁਸੀਂ ਮੇਰੀ ਬੱਚੀ ਦਾ ਨਾਮ ਸੁਖਮਨਦੀਪ ਕੌਰ ਰੱਖਣਾ, ਮੈਂ ਇਸ ਦਾ ਇਹੀ ਨਾਮ ਸੋਚਿਆ ਸੀ। ਹਾਂਜੀ ਜ਼ਰੂਰ ਭੈਣ ਜੀ। ਇੰਨਾ ਕਹਿ ਕੇ ਜਦ ਸਰਬਜੀਤ ਨੇ ਆਪਣੀ ਧੀ ਨੂੰ ਵੀਲ ਚੇਅਰ 'ਤੇ ਬੈਠੀ ਸੁਰਜੀਤ ਦੀ ਝੋਲੀ 'ਚ ਪਾ ਦਿੱਤਾ ਤਾਂ ਬਲਦੇਵ ਜਦ ਕੁਰਸੀ ਨੂੰ ਘੁਮਾਉਣ ਲੱਗਾ ਤਾਂ ਸੁਖਮਨ ਨੇ ਆਪਣੀ ਮਾਂ ਦੀ ਚੁੰਨੀ ਆਪਣੇ ਹੱਥ ਵਿੱਚ ਘੁੱਟ ਕੇ ਫੜ ਲਈ। ਸਰਬਜੀਤ ਨੇ ਆਪਣੀ ਧੀ ਦੇ ਛੋਟੇ ਜਿਹੇ ਹੱਥ 'ਚੋਂ ਆਪਣੀ ਛੁੜੀ ਚੁੰਨੀ ਛੁਡਾਈ ਤੇ ਫਿਰ ਹੌਕਾ ਜਿਹਾ ਲੈ ਕੇ ਆਪਣੀ ਧੀ ਨੂੰ ਵਿਦਾ ਕੀਤਾ।
ਫਿਰ ਉਹ ਦੋਵੇਂ ਪਤੀ ਪਤਨੀ ਸੁਖਮਨ ਨੂੰ ਆਪਣੇ ਨਾਲ ਲੈ ਕੇ ਆਪਣੇ ਘਰ ਵੱਲ ਨੂੰ ਚੱਲ ਪਏ। ਇੱਧਰ ਸਰਬਜੀਤ ਨੂੰ ਖੁਸ਼ੀ ਵੀ ਹੋ ਰਹੀ ਸੀ ਤੇ ਦੁੱਖ ਵੀ। ਖੁਸ਼ੀ ਇਸ ਗੱਲ ਦੀ ਸੀ ਕਿ ਅੱਜ ਉਸਦੇ ਕਰਕੇ ਇੱਕ ਵਾਂਝ ਔਰਤ ਦੀ ਕੁੱਖ ਵੀ ਹਰੀ ਹੋ ਗਈ ਸੀ ਤੇ ਉਸਦੀ ਧੀ ਵੀ ਇੱਕ ਵਧੀਆ ਜ਼ਿੰਦਗੀ ਜੀਵੇਗੀ। ਦੁੱਖ ਇਸ ਗੱਲ ਦਾ ਸੀ ਕਿ ਆਪਣੀ ਬੱਚੀ ਨੂੰ ਉਹ ਤਾਂ ਜੀ ਭਰ ਕੇ ਪਿਆਰ ਵੀ ਨਹੀਂ ਕਰ ਪਾਈ ਸੀ। ਫਿਰ ਉਹਨਾਂ ਦਾ ਜਾਣ ਤੋਂ ਬਾਅਦ ਪ੍ਰਗਟ ਤੇ ਸਰਬਜੀਤ ਇੱਕ ਦੂਜੇ ਦੇ ਗਲ ਨਾਲ ਲੱਗ ਕੇ ਬਹੁਤ ਰੋਏ। ਉਸ ਤੋਂ ਬਾਅਦ ਪ੍ਰਗਟ ਨੇ ਘਰੇ ਆਪਣੀ ਬੇਬੇ ਨੂੰ ਫੋਨ ਕਰਕੇ ਸਾਬੋ ਦੇ ਮਰਿਆ ਹੋਇਆ ਬੱਚਾ ਹੋਣ ਦੀ ਝੂਠੀ ਕਹਾਣੀ ਸੁਣਾ ਦਿੱਤੀ ਤੇ ਅਗਲੇ ਦਿਨ ਪ੍ਰਗਟ ਸਰਬਜੀਤ ਨੂੰ ਲੈ ਕੇ ਆਪਣੇ ਘਰ ਆ ਗਿਆ। ਫਿਰ ਜਦ ਉਹ ਘਰ ਆਏ ਤਾਂ ਪ੍ਰਗਟ ਨੇ ਆਪਣੀ ਬੇਬੇ ਨੂੰ ਬਲਦੇਵ ਦੀ ਕਹਾਣੀ ਨੂੰ ਆਪਣੀ ਬਣਾ ਸੁਣਾ ਦਿੱਤਾ। ਬੇਬੇ ਨੂੰ ਪ੍ਰਗਟ ਦੀਆਂ ਗੱਲਾਂ ਸੁਣ ਕੇ ਦੁੱਖ ਤਾਂ ਬਹੁਤ ਹੋਇਆ ਸੀ, ਪਰ ਉਹ ਕਰ ਵੀ ਕੀ ਸਕਦੀ ਸੀ। ਪੁੱਤ ਦੇ ਜਾਣ ਦੇ ਦੁੱਖ 'ਚ ਸਾਬੋ ਦਾ ਇੰਨਾ ਕੁ ਹੋਇਆ ਮੂੰਹ ਦੇਖ ਕੇ ਉਸਦਾ ਦਿਲ ਵੀ ਪਸੀਜਿਆ ਗਿਆ ਸੀ। ਉਸਨੇ ਸਾਬੋ ਨੂੰ ਆਪਣੇ ਗਲ ਨਾਲ ਲਗਾ ਕੇ ਇਹ ਕਹਿ ਕੇ ਦਿਲਾਸਾ ਦੇਣ ਲੱਗੀ ਕਿ ਧੀਏ, ਜਦ ਸਭ ਕੁਝ ਦੇਣ ਵਾਲਾ ਤੇ ਲੈਣ ਵਾਲਾ ਉਹੀ ਉੱਪਰ ਵਾਲਾ ਹੈ ਨਾ, ਫਿਰ ਉਸਦੇ ਅੱਗੇ ਸਾਡਾ ਕੀ ਜ਼ੋਰ, ਤੂੰ ਫਿਕਰ ਨਾ ਕਰ, ਸਭ ਠੀਕ ਹੋ ਜਾਣਾ ਏ। ਐਵੇਂ ਹੀ ਕਰਦੇ ਹੋਏ ਦਿਨ ਹਫ਼ਤੇ ਬੀਤਣ ਲੱਗੇ। ਉਹ ਭਾਵੇਂ ਘਰ ਤਾਂ ਆ ਗਏ ਸਨ, ਪਰ ਸਾਬੋ ਇਕੱਲਿਆਂ ਬੈਠ ਕੇ ਆਪਣੀ ਧੀ ਨੂੰ ਯਾਦ ਕਰਕੇ ਅਕਸਰ ਹੀ ਰੋਂਦੀ ਰਹਿੰਦੀ ਹੁੰਦੀ ਸੀ। ਪ੍ਰਗਟ ਤਾਂ ਉਸ ਨੂੰ ਸਮਝਾਉਂਦਾ ਹੁੰਦਾ ਸੀ ਕਿ ਸਾਡੀ ਧੀ ਆਪਣੇ ਨਵੇਂ ਘਰ ਬਹੁਤ ਖੁਸ਼ ਹੈ, ਪਰ ਫਿਰ ਵੀ ਮਾਂ ਤਾਂ ਆਖਰ ਮਾਂ ਹੀ ਹੁੰਦੀ ਏ। ਉਧਰ ਦੂਜੇ ਪਾਸੇ ਬਲਦੇਵ ਤੇ ਸਰਜੀਤ ਨੇ ਆਪਣੀ ਗੋਦ ਲਈ ਧੀ ਦਾ ਬਹੁਤ ਲਾਡ ਪਿਆਰ ਨਾਲ ਪਾਲਣ ਪੋਸ਼ਣ ਕਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਦ ਬਲਦੇਵ ਨੇ ਸੁਖਮਨ ਦੀ ਹੱਸਦੀ ਹੋਈ ਦੀ ਤਸਵੀਰ ਪ੍ਰਗਟ ਨੂੰ ਭੇਜੀ ਤਾਂ ਉਹ ਆਪਣੀ ਛੋਟੀ ਜਿਹੀ ਧੀ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਸ਼ਾਮ ਨੂੰ ਘਰ ਆ ਕੇ ਜਦ ਉਸਨੇ ਸੁਖਮਨ ਦੀ ਤਸਵੀਰ ਸਾਬੋ ਨੂੰ ਦਿਖਾਈ ਤਾਂ ਉਸਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਆਪਣੀ ਨਵੀਂ ਮਾਂ ਦੀਆਂ ਬਾਹਾਂ 'ਚ ਸੁਖਮਨ ਕਿੰਨੀ ਖੁਸ਼ ਨਜ਼ਰ ਆ ਰਹੀ ਹੈ। ਉਸਦੇ ਸਿਰ 'ਤੇ ਲੱਗੇ ਤਿਤਲੀਆਂ ਵਾਲੇ ਛੋਟੇ-ਛੋਟੇ ਕਲਿੱਪ ਤੇ ਗਲ 'ਚ ਪਾਈ ਪਰੀਆਂ ਵਾਲੀ ਫਰਾਕ ਦੇਖ ਕੇ ਉਹ ਤਾਂ ਜਮਾਂ ਕੋਈ ਪਰੀ ਹੀ ਲੱਗ ਰਹੀ ਸੀ। ਹੌਲੀ-ਹੌਲੀ ਪ੍ਰਗਟ ਹੋਣਾਂ ਦੀ ਜ਼ਿੰਦਗੀ ਫਿਰ ਤੋਂ ਲਾਈਨ 'ਤੇ ਆਉਣ ਲੱਗ ਪਈ ਸੀ। ਹੁਣ ਸਾਬੋ ਨੇ ਆਪਣੇ ਵਿਹਲੇ ਟਾਈਮ 'ਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਫਿਰ ਤੋਂ ਸ਼ੁਰੂ ਕਰ ਦਿੱਤਾ ਸੀ। ਐਵੇਂ ਹੀ ਕਰਦੇ ਹੋਏ ਮਹੀਨੇ ਬੀਤਣ ਲੱਗੇ। ਪ੍ਰਗਟ ਨੂੰ ਕੁਝ ਕੁ ਦਿਨਾਂ ਬਾਅਦ ਸੁਖਮਨ ਦੀ ਫੋਟੋ ਜਾਂ ਫਿਰ ਉਸਦੇ ਬੋਲਣ ਦੀ ਕੋਸ਼ਿਸ਼ ਕਰਦੀ ਦੀਆਂ ਵੀਡੀਓ ਆ ਜਾਂਦੀਆਂ ਹੁੰਦੀਆਂ ਸਨ, ਜਿਸ ਨੂੰ ਦੇਖ ਕੇ ਉਹ ਦੋਵੇਂ ਖੁਸ਼ ਹੋ ਜਾਂਦੇ ਹੁੰਦੇ ਸਨ। ਹੁਣ ਮਹੀਨੇ ਜਾਂ ਦੋ ਮਹੀਨੇ ਪਿੱਛੋਂ ਉਹ ਦੋਵੇਂ ਕਦੇ-ਕਦਾਈ ਜਾ ਕੇ ਆਪਣੀ ਧੀ ਨੂੰ ਮਿਲ ਵੀ ਆਉਂਦੇ ਹੁੰਦੇ ਸਨ। ਇੱਕ ਦਿਨ ਸਾਬੋ ਜਵਾਕਾਂ ਨੂੰ ਵਿਹੜੇ 'ਚ ਬੈਠੀ ਪੜ੍ਹਾ ਰਹੀ ਸੀ, ਜਦ ਸਰਪੰਚ ਆਪਣੇ ਪੰਚਾਂ ਦੇ ਨਾਲ ਬਾਹਰ ਗਲੀ 'ਚੋਂ ਤੁਰਿਆ ਜਾ ਰਿਹਾ ਸੀ। ਉਸਨੇ ਭਾਨੋ ਦੇ ਘਰ ਆਉਂਦੀ ਬੱਚਿਆਂ ਦੀ ਆਵਾਜ਼ ਸੁਣੀ ਤਾਂ ਉਹ ਪੰਚਾਂ ਨੂੰ ਅੱਗੇ ਭੇਜ ਕੇ ਆਪ ਭਾਨੋ ਦੇ ਦਰਵਾਜ਼ੇ ਦੇ ਬਾਹਰ ਖੜ੍ਹ ਕੇ ਸਾਬੋ ਨੂੰ ਬੱਚਿਆਂ ਨੂੰ ਪੜ੍ਹਾਉਂਦੇ ਹੋਏ ਦੇਖਣ ਲੱਗ ਪਿਆ।
ਫਿਰ ਕੁਝ ਦੇਰ ਬਾਅਦ ਜਦ ਉਹ ਦਰਵਾਜ਼ਾ ਖੜਕਾ ਕੇ ਅੰਦਰ ਆਇਆ ਤਾਂ ਸਾਬੋ ਨੇ ਸਿਰ ਤੇ ਚੁੰਨੀ ਸਹੀ ਕਰਕੇ ਲਈ ਤੇ ਉੱਠ ਕੇ ਉਸਦੇ ਕੋਲ ਆ ਕੇ ਹੱਥ ਜੋੜ ਕੇ ਸਰਪੰਚ ਨੂੰ ਸਤਿ ਸ੍ਰੀ ਅਕਾਲ ਬੁਲਾਈ। ਸਰਪੰਚ ਉਸਦੇ ਸਿਰ ਤੇ ਹੱਥ ਧਰਦੇ ਹੋਏ ਕਹਿਣ ਲੱਗਾ, ਹੋਰ ਧੀਏ, ਤਕੜੀ ਏ, ਨਿਆਣੇ ਰਾਜੀ ਖੁਸ਼ੀ ਨੇ? ਸਾਬੋ, ਹਾਂਜੀ ਅੰਕਲ ਜੀ, ਸਭ ਠੀਕ ਏ। ਤੁਸੀਂ ਖੜ੍ਹੇ ਕਿਉਂ ਹੋ, ਬੈਠੋ ਨਾ। ਕੁਰਸੀ ਲਿਆ ਕੇ ਉਸਦੇ ਕੋਲ ਰੱਖਦੇ ਹੋਏ ਕਹਿਣ ਲੱਗੀ। ਫਿਰ ਜਦ ਸਰਪੰਚ ਕੁਰਸੀ ਤੇ ਬੈਠਾ ਤਾਂ ਉਹ ਕਹਿਣ ਲੱਗਾ, ਧੀਏ, ਮੈਂ ਤਾਂ ਇੱਧਰੋਂ ਪੰਚਾਂ ਨਾਲ ਲੰਘ ਰਿਹਾ ਸੀ, ਜਦ ਬੱਚਿਆਂ ਦੀਆਂ ਆਵਾਜ਼ਾਂ ਸੁਣ ਕੇ ਰੁਕ ਗਿਆ। ਉਹ ਸਾਡਾ ਪੋਤਾ ਸੁੱਖਾ ਨਹੀਂ ਆ, ਉਹ ਵੀ ਤੁਹਾਡੇ ਕੋਲ ਹੀ ਪੜ੍ਹਦਾ ਹੈ। ਉਹ ਦੇਖੋ, ਉਹ ਬੈਠਾ ਹੈ, ਹੁਣ ਵੀ ਬਾਹਰ ਵੱਲ ਨੂੰ ਬੈਠਾ ਦੇਖ ਰਿਹਾ ਹੈ ਕਿ ਕਦੋਂ ਛੁੱਟੀ ਹੋਵੇ ਤੇ ਮੈਂ ਇਸ ਕੈਦ ਚੋਂ ਨਿਕਲਾਂ। ਸਾਬੋ, ਨਹੀਂ ਅੰਕਲ ਜੀ, ਵੈਸੇ ਤਾਂ ਸੁੱਖਾ ਤੁਹਾਡਾ ਪੜ੍ਹਨੇ 'ਚ ਵਧੀਆ ਏ, ਬਸ ਇਸ ਨੂੰ ਪੜ੍ਹਾਈ ਪ੍ਰਤੀ ਉਤਸ਼ਾਹਿਤ ਕਰਨਾ ਪੈਣਾ ਏ। ਫਿਰ ਤੁਸੀਂ ਦੇਖਣਾ ਇੱਕ ਦਿਨ ਇਹ ਆਪਣੀ ਜ਼ਿੰਦਗੀ 'ਚ ਬਹੁਤ ਕਾਮਯਾਬ ਹੋਵੇਗਾ। ਸਰਪੰਚ, ਰੱਬ ਕਰੇ ਤੇਰੀ ਗੱਲ ਸੱਚੀ ਹੋਵੇ ਧੀਏ, ਪਹਿਲਾਂ ਤਾਂ ਇਹ ਘਰ ਨਹੀਂ ਟਿਕਦਾ ਹੁੰਦਾ ਸੀ ਤੇ ਹੁਣ ਤਾਂ ਇਹ ਹਰ ਵੇਲੇ ਆਪਣੀ ਦਾਦੀ ਕੋਲ ਤੇਰੀਆਂ ਹੀ ਗੱਲਾਂ ਕਰਦਾ ਰਹਿੰਦਾ ਹੈ ਕਿ ਅੱਜ ਮੈਡਮ ਨੇ ਮੈਨੂੰ ਆਹ ਪੜ੍ਹਾਇਆ, ਅੱਜ ਉਹ ਪੜ੍ਹਾਇਆ। ਸੱਚੀ ਧੀਏ, ਅਸੀਂ ਤਾਂ ਸਭ ਇਸ ਨੂੰ ਪੜ੍ਹਾਈ ਲਈ ਜ਼ੋਰ ਲਗਾ ਲਗਾ ਕੇ ਨਾ ਹਿੰਮਤ ਹੀ ਹਾਰ ਚੁੱਕੇ ਸੀ, ਪਰ ਤੂੰ ਪਤਾ ਨਹੀਂ ਕਿਵੇਂ ਇਸ ਨੂੰ ਕਾਬੂ ਕਰ ਲਿਆ। ਸਾਬੋ, ਨਹੀਂ ਅੰਕਲ ਜੀ, ਐਸੀ ਕੋਈ ਗੱਲ ਨਹੀਂ ਹੈ, ਤੁਹਾਡਾ ਪੋਤਾ ਬਹੁਤ ਤੇਜ਼ ਹੈ ਪੜ੍ਹਨੇ 'ਚ ਵੀ ਤੇ ਸ਼ਰਾਰਤਾਂ ਕਰਨੇ 'ਚ ਵੀ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਆਈ। ਸਰਪੰਚ, ਉਹ ਨਹੀਂ ਰਾਜੇ, ਮੈਂ ਹੁਣੀ ਪੀ ਕੇ ਆਇਆ ਹਾਂ। ਸਾਬੋ, ਫਿਰ ਕੀ ਹੋਇਆ ਅੰਕਲ ਜੀ, ਪਹਿਲੀ ਵਾਰੀ ਸਾਡੇ ਘਰ ਆਏ ਹੋ, ਅੱਜ ਸਾਡੇ ਘਰ ਦੀ ਚਾਹ ਵੀ ਪੀ ਲਵੋ। ਇੰਨਾ ਆਖ ਕੇ ਸਾਬੋ ਅੰਦਰ ਰਸੋਈ 'ਚ ਚਲੀ ਗਈ ਤੇ ਭਾਨੋ ਆ ਕੇ ਸਰਪੰਚ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਉਸਦੇ ਕੋਲ ਬੈਠ ਗਈ। ਫਿਰ ਕੁਝ ਦੇਰ ਸਰਪੰਚ ਕਹਿਣ ਲੱਗਾ, ਭਾਨੋ ਬਈ, ਸੱਚੀ ਤੇਰੀ ਨੂੰਹ ਤਾਂ ਬਹੁਤ ਸਿਆਣੀ ਏ। ਜਿੰਨਾ ਮੈਂ ਇਸ ਦੇ ਬਾਰੇ ਸੁਣਿਆ ਸੀ ਨਾ, ਮਿਲਣ ਮਗਰੋਂ ਮੈਨੂੰ ਤਾਂ ਇਹ ਉਸ ਤੋਂ ਜ਼ਿਆਦਾ ਸਿਆਣੀ ਲੱਗ ਰਹੀ ਏ। ਭਾਨੋ, ਹਾਂਜੀ, ਇਹ ਤਾਂ ਹੈ ਸਰਪੰਚ ਸਾਹਿਬ, ਤੁਹਾਨੂੰ ਕੋਈ ਕੰਮ ਸੀ ਤਾਂ ਮੈਨੂੰ ਬੁਲਾ ਲੈਣਾ ਸੀ, ਮੈਂ ਆਪੇ ਆ ਜਾਂਦੀ। ਸਰਪੰਚ, ਉਹ ਨਾ ਨਾ ਭਾਈ, ਕੰਮ ਤਾਂ ਕੋਈ ਨਹੀਂ ਸੀ, ਮੈਂ ਤਾਂ ਬਸ ਗਲੀ 'ਚੋਂ ਲੰਘਿਆ ਜਾ ਰਿਹਾ ਸੀ, ਆਹ ਬੱਚਿਆਂ ਦਾ ਰੌਲਾ ਸੁਣ ਕੇ ਜਾਂਦਾ ਜਾਂਦਾ ਰੁਕ ਗਿਆ। ਇੰਨੇ ਨੂੰ ਸਾਬੋ ਚਾਹ ਲਿਆ ਕੇ ਉਹਨਾਂ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਆਹ ਸਰਪੰਚ ਅੰਕਲ ਜੀ, ਚਾਹ ਪੀਓ। ਫਿਰ ਸਰਪੰਚ ਨੂੰ ਚਾਹ ਫੜਾਉਂਦੇ ਹੋਏ ਮਗਰੋਂ ਆਪਣੀ ਬੇਬੇ ਨੂੰ ਉਸਨੇ ਚਾਹ ਦਾ ਕੱਪ ਫੜਾਇਆ ਤੇ ਕੋਲ ਪਏ ਮੰਜੇ ਤੇ ਜਦ ਉਹ ਬੈਠਣ ਲੱਗੀ ਤਾਂ ਉਸਦੇ ਪਏ ਕਾਗਜ਼ ਚੱਕ ਕੇ ਦੇਖ ਕੇ ਉਹ ਪੜ੍ਹਦੇ ਹੋਏ ਕਹਿਣ ਲੱਗੀ, ਸਰਪੰਚ ਅੰਕਲ, ਤੁਹਾਡੇ ਸਕੂਲ 'ਚ ਟੀਚਰ ਦੀਆਂ ਪੋਸਟਾਂ ਖਾਲੀ ਨੇ? ਫਿਰ ਸਰਪੰਚ ਉਸਦੇ ਵੱਲ ਦੇਖਦੇ ਹੋਏ ਕਹਿਣ ਲੱਗਾ, ਬਈ ਪੜ੍ਹਿਆਂ ਲਿਖਿਆਂ ਦਾ ਇਹੀ ਫਾਇਦਾ ਹੁੰਦਾ ਹੈ, ਉਹ ਕਿਸੇ ਵੀ ਚੀਜ਼ ਨੂੰ ਦੇਖ ਕੇ ਝੱਟ ਪਹਿਚਾਣ ਜਾਂਦੇ ਹੈ ਕਿ ਉਹ ਚੀਜ਼ ਕੀ ਏ। ਕਿਉਂ ਧੀਏ, ਤੂੰ ਵੀ ਕਰ ਰਹੀ ਹੈ ਟੀਚਰ ਦੀ ਨੌਕਰੀ? ਸਾਬੋ: ਵਿਆਹ ਤੋਂ ਪਹਿਲਾਂ ਤਾਂ ਮੈਨੂੰ ਅੰਕਲ ਜੀ ਪੜ੍ਹਾਉਣ ਦਾ ਬਹੁਤ ਸ਼ੌਕ ਸੀ, ਪਰ ਫਰ ਫਿਰ ਜਦ ਮੇਰਾ ਵਿਆਹ ਹੋ ਗਿਆ ਤਾਂ ਮੈਂ ਤਾਂ ਘਰ ਦੀਆਂ ਤੇ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ 'ਚ ਹੀ ਫਸ ਕੇ ਰਹਿ ਗਈ। ਸਰਪੰਚ: ਤਾਂ ਫਿਰ ਕੀ ਹੋਇਆ ਧੀਏ, ਜੇ ਆਪਣਾ ਸ਼ੌਕ ਤੂੰ ਉਦੋਂ ਨਹੀਂ ਪੂਰਾ ਕਰ ਪਾਈ ਤਾਂ ਹੁਣ ਕਰ ਲੈ। ਵੈਸੇ ਵੀ ਪੜ੍ਹਨ ਪੜ੍ਹਾਉਣ ਦੀ ਕੋਈ ਉਮਰ ਥੋੜ੍ਹਾ ਹੁੰਦੀ ਹੈ। ਮੈਂ ਆਪਣੇ ਪ੍ਰਾਈਵੇਟ ਸਕੂਲ ਵਾਸਤੇ ਚੰਗੇ ਤੇ ਮਿਹਨਤੀ ਬੱਚਿਆਂ ਨੂੰ ਲੱਭ ਰਿਹਾ ਹਾਂ। ਜੇ ਤੂੰ ਵੀ ਉਹਨਾਂ 'ਚੋਂ ਇੱਕ ਹੋ ਜਾਏਂਗੀ ਤਾਂ ਇਸ ਤੋਂ ਹੋਰ ਖੁਸ਼ੀ ਦੀ ਗੱਲ ਭਲਾ ਕਿਹੜੀ ਹੋਵੇਗੀ। ਨਾਲੇ ਇਸ ਬਹਾਨੇ ਸਾਡੇ ਪਿੰਡ ਦੀ ਵੀ ਇੱਕ ਮਾਸਟਰਨੀ ਬਣ ਜਾਵੇਗੀ। ਸਾਬੋ: ਕਰ ਤਾਂ ਲਵਾਂਗੀ ਸਰਪੰਚ ਅੰਕਲ, ਪਰ ਬੇਬੇ ਜੀ ਨੂੰ ਅਗਰ ਕੋਈ ਪ੍ਰੋਬਲਮ ਨਹੀਂ ਹੈ ਤਾਂ। ਸਰਪੰਚ: ਕਿਉਂ ਭਾਈ ਭਾਨੋ, ਤੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਜੇ ਤੇਰੀ ਨੂੰਹ ਮੇਰੇ ਸਕੂਲ ਪੜ੍ਹਾਏਗੀ? ਭਾਨੋ: ਨਾ ਨਾ ਸਰਪੰਚ ਸਾਹਿਬ, ਮੈਨੂੰ ਕੀ ਦਿੱਕਤ ਹੋਵੇਗੀ? ਤੁਸੀਂ ਆਪ ਚੱਲ ਕੇ ਸਾਡੇ ਘਰ ਆਏ ਤੇ ਹੁਣ ਉਸ ਨੂੰ ਆਪਣੀ ਜ਼ਿੰਦਗੀ ਬਣਾਉਣ ਦਾ ਇੰਨਾ ਵੱਡਾ ਮੌਕਾ ਦੇ ਰਹੇ ਹੋ, ਭਲਾ ਮੈਨੂੰ ਕਿਉਂ ਇਸ ਤੋਂ ਤਕਲੀਫ ਹੋਵੇਗੀ? ਹਾਂ, ਪਹਿਲਾਂ ਪਹਿਲਾਂ ਤਾਂ ਮੈਨੂੰ ਇਸਦੇ ਬੱਚਿਆਂ ਨੂੰ ਪੜ੍ਹਾਉਣ ਤੋਂ ਬੜੀ ਤਕਲੀਫ ਹੁੰਦੀ ਸੀ, ਪਰ ਫਿਰ ਹੌਲੀ ਹੌਲੀ ਇਸਦੇ ਬੱਚਿਆਂ ਨੂੰ ਪੜ੍ਹਾਉਣ ਨੂੰ ਲੈ ਕੇ ਮੇਰੀਆਂ ਸਭ ਸ਼ਿਕਾਇਤਾਂ ਦੂਰ ਹੋ ਗਈਆਂ। ਵੈਸੇ ਹੁਣ ਤਾਂ ਮੈਂ ਵੀ ਇਹਨਾਂ ਬੱਚਿਆਂ ਨੂੰ ਦੇਖ ਕੇ ਮਾੜਾ ਮੋਟਾ ਬਹੁਤ ਵਨ ਟੂ ਸਿੱਖ ਹੀ ਗਈ ਹਾਂ। ਸਰਪੰਚ ਫਿਰ ਹੱਸਦੇ ਹੋਏ ਕਹਿਣ ਲੱਗਾ, ਹਾਂ ਭਾਈ, ਇਹ ਵੀ ਸਹੀ ਹੈ, ਪਰ ਧੀਏ ਜੇ ਤੂੰ ਪਹਿਲਾਂ ਮੈਨੂੰ ਆਪਣੇ ਸਰਟੀਫਿਕੇਟ ਦਿਖਾ ਦਿੰਦੀ ਤਾਂ। ਸਾਬੋ: ਨਹੀਂ ਨਹੀਂ ਅੰਕਲ ਜੀ, ਮੈਂ ਸਮਝਦੀ ਹਾਂ ਤੁਹਾਡਾ ਕੰਮ ਵੀ ਜ਼ਿੰਮੇਵਾਰੀ ਵਾਲਾ ਹੈ, ਮੈਂ ਹੁਣੇ ਲੈ ਕੇ ਆਈ। ਇੰਨਾ ਕਹਿ ਕੇ ਉਹ ਉੱਠ ਕੇ ਅੰਦਰ ਚ ਗਈ ਤੇ ਟਰੰਕ ਚੋਂ ਆਪਣੇ ਬੈਗ ਚੋਂ ਸਰਟੀਫਿਕੇਟਾਂ ਦੀ ਫਾਈਲ ਕੱਢ ਕੇ ਲਿਆ ਕੇ ਸਰਪੰਚ ਨੂੰ ਫੜਾ ਦਿੱਤੀ। ਫਿਰ ਸਰਪੰਚ ਨੇ ਉਸਦੇ ਸਾਰੇ ਡਾਕੂਮੈਂਟਸ ਦੇਖਣ ਮਗਰੋਂ ਕਹਿਣ ਲੱਗਾ, ਵਾਹ ਬੇਟਾ ਜੀ, ਉਹ ਤੁਹਾਡੇ ਤਾਂ ਨੰਬਰ ਹੀ ਬਹੁਤ ਵਧੀਆ ਆਏ ਹੋਏ ਹਨ। ਇੰਨੀ ਪੜ੍ਹੀ ਲਿਖੀ ਤੇ ਲਾਇਕ ਹੋਣ ਦੇ ਬਾਵਜੂਦ ਵੀ ਤੁਸੀਂ ਅੱਜ ਤੱਕ ਮੇਰੇ ਨਾਲ ਰਾਬਤਾ ਕਿਉਂ ਨਹੀਂ ਕੀਤਾ? ਤੇਰੀ ਪੜ੍ਹਾਈ ਲਿਖਾਈ ਦੇ ਤੌਰ 'ਤੇ ਮੈਂ ਕਿਤੇ ਨਾ ਕਿਤੇ ਤੈਨੂੰ ਵਧੀਆ ਟੀਚਰ ਦੀ ਪੋਸਟ 'ਤੇ ਲਗਵਾ ਦੇਣਾ ਸੀ। ਉਹ ਹੁਣ ਤੱਕ ਤੂੰ ਕਿਤੇ ਦੀ ਕਿਤੇ ਪਹੁੰਚ ਜਾਣਾ ਸੀ। ਚਲੋ ਕੋਈ ਗੱਲ ਨਹੀਂ, ਉਹ ਐਂ ਕਹਿੰਦੇ ਆ ਨਾ, ਦੇਰ ਆਏ ਦਰੁਸਤ ਆਏ। ਫਿਰ ਸਰਪੰਚ ਫਾਰਮਾਂ ਵਾਲੇ ਬੈਗ 'ਚੋਂ ਇੱਕ ਫਾਰਮ ਕੱਢ ਕੇ ਸਾਬੋ ਨੂੰ ਫੜਾਉਂਦੇ ਹੋਏ ਕਹਿਣ ਲੱਗਾ, ਆਹ ਲੈ ਫੜ ਪੁੱਤ, ਸਾਰਾ ਕੁਝ ਧਿਆਨ ਨਾਲ ਪੜ੍ਹ ਕੇ ਸਾਈਨ ਕਰ ਦੇ। ਸਾਬੋ ਨੇ ਸਰਪੰਚ ਦੇ ਹੱਥੋਂ ਫਾਰਮ ਫੜਿਆ ਤੇ ਉਸ ਨੂੰ ਪੜ੍ਹਨ ਲੱਗ ਪਈ। ਫਿਰ ਜਦ ਉਹ ਸਾਰਾ ਕੁਝ ਪੜ੍ਹ ਕੇ ਹਟੀ ਤਾਂ ਸਰਪੰਚ ਕਹਿਣ ਲੱਗਾ, ਕਿਉਂ ਧੀਏ, ਮਨਜ਼ੂਰ ਆ ਫਿਰ ਸਭ ਸ਼ਰਤਾਂ? ਹਾਂਜੀ ਅੰਕਲ ਜੀ, ਮੈਨੂੰ ਮਨਜ਼ੂਰ ਹੈ, ਕਹਿ ਕੇ ਸਾਬੋ ਨੇ ਹੇਠਾਂ ਸਾਈਨ ਕਰ ਦਿੱਤੇ। ਉਸ ਤੋਂ ਬਾਅਦ ਸਰਪੰਚ ਸਾਈਨ ਕੀਤਾ ਹੋਇਆ ਫਾਰਮ ਚੁੱਕਦੇ ਹੋਏ ਕਹਿਣ ਲੱਗਾ, ਲੈ ਵੀ ਭਾਨੋ, ਤੂੰ ਵੀ ਸੁਣ ਲੈ ਇਸ ਵਿੱਚ ਕੀ ਲਿਖਿਆ ਹੈ।
ਇਸ ਵਿੱਚ ਲਿਖਿਆ ਹੈ, ਪਹਿਲਾਂ ਸਰਬਜੀਤ ਦਾ ਸਕੂਲ 'ਚ ਛੋਟਾ ਜਿਹਾ ਇੰਟਰਵਿਊ ਹੋਵੇਗਾ। ਅਗਰ ਇਹ ਉਸ ਨੂੰ ਕਲੀਅਰ ਕਰ ਜਾਂਦੀ ਹੈ ਤਾਂ ਫਿਰ ਡਿਊਟੀ ਜੁਆਇਨ ਕਰਨ ਮਗਰੋਂ ਤੇਰੀ ਨੂੰਹ ਨੂੰ ਹਰ ਮਹੀਨੇ ਦਸ ਹਜ਼ਾਰ ਤਨਖਾਹ ਮਿਲਿਆ ਕਰੇਗੀ, ਉਹ ਵੀ ਜਦ ਤੱਕ ਕਿ ਉਹ ਕੱਚੀ ਹੈ। ਫਿਰ ਛੇ ਮਹੀਨਿਆਂ ਬਾਅਦ ਇਸ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸਕੂਲ ਕਮੇਟੀ ਵੱਲੋਂ ਫੈਸਲਾ ਕੀਤਾ ਜਾਏਗਾ ਕਿ ਇਸ ਨੂੰ ਸਕੂਲ 'ਚ ਪੱਕਾ ਕੀਤਾ ਜਾ ਸਕਦਾ ਹੈ ਜਾਂ ਨਹੀਂ। ਫਿਰ ਅਗਰ ਇਹ ਸਕੂਲ 'ਚ ਪੱਕੀ ਹੋ ਗਈ ਤਾਂ ਇਸ ਦੀ ਤਨਖਾਹ ਦੁੱਗਣੀ ਹੋ ਜਾਵੇਗੀ। ਉਸ ਤੋਂ ਬਾਅਦ ਅਧਿਆਪਕਾਂ ਦੀ ਕਾਰਗੁਜ਼ਾਰੀ ਤੇ ਯੋਗਤਾ ਦੇ ਆਧਾਰ 'ਤੇ ਸਾਡੀ ਸਕੂਲ ਕਮੇਟੀ ਵੱਲੋਂ ਉਹਨਾਂ ਦੀਆਂ ਤਨਖਾਹਾਂ ਦੇ ਨਾਲ ਨਾਲ ਉਹਨਾਂ ਦੇ ਅਹੁਦਿਆਂ 'ਚ ਵੀ ਹਰ ਦੋ ਸਾਲ ਬਾਅਦ 'ਚ ਵਾਧਾ ਕੀਤਾ ਜਾਂਦਾ ਹੈ। ਬਸ ਇਹ ਲਿਖਿਆ ਹੈ ਇਹਨਾਂ ਕਾਗਜ਼ਾਂ 'ਚ। ਮੈਂ ਫਿਰ ਧੀਏ ਤੈਨੂੰ ਹੁਣ ਤੇਰੇ ਇੰਟਰਵਿਊ ਬਾਰੇ ਛੇਤੀ ਹੀ ਦੱਸਾਂਗਾ। ਆ ਜੇ ਤੂੰ ਇੰਟਰਵਿਊ ਕਲੀਅਰ ਕਰ ਲਈ ਗਈ ਫਿਰ ਤੈਨੂੰ ਉਸੇ ਦਿਨ ਦੱਸ ਦਿੱਤਾ ਜਾਏਗਾ ਕਿ ਤੂੰ ਕਦੋਂ ਸਕੂਲ ਜੁਆਇਨ ਕਰਨਾ ਹੈ। ਚਲੋ ਚੰਗਾ ਭਾਈ, ਮੈਂ ਹੁਣ ਚੱਲਦਾ। ਮੈਂ ਤਾਂ ਵੈਸੇ ਹੀ ਗੇੜਾ ਮਾਰਨ ਆਇਆ ਸੀ, ਪਰ ਮੈਨੂੰ ਕੀ ਪਤਾ ਸੀ ਮੇਰੇ ਸਕੂਲ ਦੀ ਇੱਕ ਟੀਚਰ ਤਾਂ ਮੇਰੇ ਪਿੰਡ ਵਿੱਚ ਹੀ ਬੈਠੀ ਹੈ। ਇੰਨਾ ਆਖ ਕੇ ਉਹ ਉੱਠ ਕੇ ਬਾਹਰ ਵੱਲ ਨੂੰ ਤੁਰ ਪਿਆ। ਸ਼ਾਮ ਨੂੰ ਫਿਰ ਜਦ ਪ੍ਰਗਟ ਘਰ ਆਇਆ ਤਾਂ ਸਾਬੋ ਨੇ ਉਸ ਨੂੰ ਸਾਰੀ ਗੱਲ ਦੱਸੀ। ਪ੍ਰਗਟ ਤਾਂ ਉਸ ਦੀ ਗੱਲ ਸੁਣ ਕੇ ਖੁਸ਼ ਹੋਇਆ ਕਿ ਚਲੋ ਵਿਆਹ ਦੇ ਇੰਨੇ ਸਾਲ ਬਾਅਦ ਹੀ ਸਾਬੋ ਨੂੰ ਆਪਣੇ ਸੁਪਨੇ ਨੂੰ ਪੂਰਾ ਕਰਨ ਦਾ ਮੌਕਾ ਤਾਂ ਮਿਲਿਆ। ਫਿਰ ਰਾਤ ਨੂੰ ਆਪਣੇ ਕੰਮਾਂ ਤੋਂ ਵਿਹਲੀ ਹੋ ਕੇ ਸਾਬੋ ਨੇ ਆਪਣੇ ਬੇਬੇ ਬਾਪੂ ਨੂੰ ਵੀ ਸਕੂਲ 'ਚ ਨੌਕਰੀ ਮਿਲਣ ਦੀ ਗੱਲ ਦੱਸੀ ਤਾਂ ਉਹ ਵੀ ਬਹੁਤ ਖੁਸ਼ ਹੋਏ। ਕੁਝ ਦਿਨਾਂ ਬਾਅਦ ਸਰਪੰਚ ਨੇ ਸਾਬੋ ਦੇ ਘਰ ਉਸਦੀ ਇੰਟਰਵਿਊ ਹੋਣ ਦਾ ਸੁਨੇਹਾ ਭੇਜ ਦਿੱਤਾ। ਫਿਰ ਅਗਲੇ ਦਿਨ ਸਾਬੋ ਤਿਆਰ ਹੋ ਕੇ ਪਿੰਡ ਦੀ ਹੱਦ 'ਤੇ ਬਣੇ ਸਰਪੰਚ ਦੇ ਸਕੂਲ 'ਚ ਇੰਟਰਵਿਊ ਵੀ ਦੇ ਆਈ, ਜਿਸ ਵਿੱਚ ਉਹ ਪਾਸ ਵੀ ਹੋ ਗਈ। ਘਰ ਆ ਕੇ ਜਦ ਉਸਨੇ ਆਪਣੇ ਇੰਟਰਵਿਊ 'ਚ ਪਾਸ ਹੋਣ ਬਾਰੇ ਦੱਸਿਆ ਤਾਂ ਸਾਰੇ ਬਹੁਤ ਖੁਸ਼ ਹੋਏ। ਫਿਰ ਕੁਝ ਦਿਨਾਂ ਬਾਅਦ ਉਸਨੇ ਆਪਣੀ ਡਿਊਟੀ ਵੀ ਜੁਆਇਨ ਕਰ ਲਈ। ਪਹਿਲਾ ਦਿਨ ਹੋਣ ਕਰਕੇ ਉਸਨੂੰ ਥੋੜ੍ਹਾ ਓਪਰਾ ਜਿਹਾ ਤਾਂ ਲੱਗ ਰਿਹਾ ਸੀ, ਪਰ ਫਿਰ ਦਿਨ ਬੀਤਣ ਦੇ ਨਾਲ-ਨਾਲ ਹੌਲੀ-ਹੌਲੀ ਉਹ ਸਕੂਲ ਦੇ ਮਾਹੌਲ 'ਚ ਢਲ ਗਈ ਤੇ ਸਭ ਦੇ ਨਾਲ ਜਾਣ ਪਹਿਚਾਣ ਹੋਣ ਕਰਕੇ ਹੁਣ ਉਸਦਾ ਜੀਅ ਵੀ ਲੱਗ ਗਿਆ ਸੀ। ਅੱਜ ਸਾਬੋ ਨੂੰ ਸਕੂਲ 'ਚ ਪੜ੍ਹਾਉਂਦੀ ਨੂੰ ਦੋ ਮਹੀਨੇ ਹੋ ਗਏ ਸਨ। ਸਭ ਕੁਝ ਸਹੀ ਚੱਲ ਰਿਹਾ ਸੀ। ਸਕੂਲ ਦੀ ਨੌਕਰੀ ਤੇ ਫਿਰ ਘਰ ਦੇ ਕੰਮਾਂ ਦਾ ਰੁਝੇਵਾਂ ਜ਼ਿਆਦਾ ਹੋਣ ਕਾਰਨ ਉਹ ਦੋਵੇਂ ਤਾਂ ਪਿਛਲੇ ਦੋ ਮਹੀਨਿਆਂ ਤੋਂ ਆਪਣੀ ਧੀ ਨੂੰ ਮਿਲਣ ਵੀ ਨਹੀਂ ਜਾ ਪਾਏ ਸਨ। ਫਿਰ ਇੱਕ ਦਿਨ ਐਤਵਾਰ ਨੂੰ ਛੁੱਟੀ ਹੋਣ ਕਰਕੇ ਉਹ ਦੋਵੇਂ ਜਦ ਬਲਦੇਵ ਹੁਣਾਂ ਦੇ ਘਰ ਪਹੁੰਚੇ ਤਾਂ ਦੇਖਿਆ ਉਹਨਾਂ ਦਾ ਸਾਰਾ ਘਰ ਅੱਗ ਨਾਲ ਸੜ ਕੇ ਰਾਖ ਹੋਇਆ ਪਿਆ ਸੀ। ਆਸੇ-ਪਾਸੇ ਪੁੱਛਣ 'ਤੇ ਇੱਕ ਬੰਦੇ ਤੋਂ ਪਤਾ ਲੱਗਿਆ ਕਿ ਮਹੀਨਾ ਕੁ ਪਹਿਲਾਂ ਇਸ ਘਰ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਘਰ ਵਿੱਚ ਰਹਿਣ ਵਾਲੀ ਔਰਤ ਵੀ ਬੁਰੀ ਤਰ੍ਹਾਂ ਝੁਲਸ ਗਈ ਸੀ।
ਇੰਨੀ ਗੱਲ ਸੁਣ ਕੇ ਸਾਬੋ ਘਬਰਾਉਂਦੇ ਹੋਏ ਕਹਿਣ ਲੱਗੀ, ਭਾਈ ਸਾਹਿਬ, ਉਹਨਾਂ ਦੀ ਤਾਂ ਇੱਕ ਛੋਟੀ ਜਿਹੀ ਬੱਚੀ ਵੀ ਸੀ ਨਾ, ਉਹ ਕਿਵੇਂ ਹੈ? ਉਸ ਦੇ ਬਾਰੇ ਜ਼ਿਆਦਾ ਤਾਂ ਪਤਾ ਨਹੀਂ ਹੈ ਉਹ ਠੀਕ ਸੀ ਜਾਂ ਨਹੀਂ, ਪਰ ਲੋਕ ਕਹਿੰਦੇ ਐ ਉਸ ਹਾਦਸੇ 'ਚ ਉਹ ਔਰਤ ਬੁਰੀ ਤਰ੍ਹਾਂ ਝੁਲਸ ਗਈ ਸੀ, ਜਿਸ ਦੇ ਡਾਕਟਰਾਂ ਦੇ ਜਵਾਬ ਦੇਣ ਮਗਰੋਂ ਉਸ ਔਰਤ ਦਾ ਇਲਾਜ ਕਰਵਾਉਣ ਲਈ ਉਹਨਾਂ ਦਾ ਸਾਰਾ ਪਰਿਵਾਰ ਹਮੇਸ਼ਾ ਲਈ ਅਮਰੀਕਾ ਚਲਾ ਗਿਆ। ਇੰਨਾ ਕਹਿ ਕੇ ਉਹ ਆਦਮੀ ਆਪਣੇ ਰਾਹੇ ਤੁਰ ਪਿਆ। ਪ੍ਰਗਟ ਖੜ੍ਹਾ ਬਲਦੇਵ ਦਾ ਨੰਬਰ ਮਿਲਾ ਰਿਹਾ ਸੀ, ਪਰ ਉਸ ਦਾ ਨੰਬਰ ਤਾਂ ਬੰਦ ਆ ਰਿਹਾ ਸੀ। ਫਿਰ ਸਾਬੋ ਨੂੰ ਹੋਰ ਤਰ੍ਹਾਂ ਕਰਦੇ ਹੋਏ ਦੇਖ ਕੇ ਕਹਿਣ ਲੱਗਾ, ਸਾਬੋ, ਤੂੰ ਕਿਉਂ ਫਿਕਰ ਕਰ ਰਹੀ ਏਂ? ਕੁਝ ਨਹੀਂ ਹੋਇਆ ਸਾਡੀ ਧੀ ਨੂੰ। ਨਾਲੇ ਹੋ ਸਕਦਾ ਏ ਬਲਦੇਵ ਹੁਣੀ ਸੁਰਜੀਤ ਦਾ ਇਲਾਜ ਕਰਵਾਉਣ ਕਿਸੇ ਰਿਸ਼ਤੇਦਾਰ ਕੋਲ ਗਏ ਹੋਣ, ਉਹ ਦੋਵੇਂ ਵਾਪਸ ਆ ਜਾਣਗੇ। ਸਾਬੋ, ਪ੍ਰਗਟ ਜੀ, ਜੇ ਉਹਨਾਂ ਨੇ ਜਾਣਾ ਸੀ ਤਾਂ ਬੇਸ਼ੱਕ ਚਲੇ ਜਾਂਦੇ, ਪਰ ਜਾਂਦੀ ਵਾਰੀ ਇੱਕ ਵਾਰੀ ਸਾਨੂੰ ਸਾਡੀ ਧੀ ਨਾਲ ਤਾਂ ਮਿਲਾ ਜਾਂਦੇ। ਐਵੇਂ ਕਿਵੇਂ ਬਿਨਾਂ ਦੱਸੇ ਹੀ ਚਲੇ ਗਏ ਜੇ? ਹੁਣ ਉਹ ਮੁੜ ਕੇ ਵਾਪਸ ਨਾ ਆਏ ਤਾਂ ਫਿਰ ਪਤਾ ਨਹੀਂ ਮੇਰੀ ਧੀ ਕਿਵੇਂ ਹੋਵੇਗੀ। ਪ੍ਰਗਟ, ਸਾਬੋ ਯਾਰ, ਤੂੰ ਐਵੇਂ ਨਾ ਜ਼ਿਆਦਾ ਸੋਚ, ਉਹ ਕਿਤੇ ਨਹੀਂ ਗਏ, ਦੇਖੀਂ ਆ ਜਾਣਗੇ ਇੱਕ ਦਿਨ ਵਾਪਸ। ਹੁਣ ਤੂੰ ਐਵੇਂ ਹੀ ਧੁੱਪੇ ਖੜ੍ਹੀ ਰਹਿਣਾ, ਚੱਲ ਆ ਜਾ, ਆਪਾਂ ਵਾਪਸ ਚੱਲੀਏ। ਸਾਬੋ ਦਾ ਉੱਥੋਂ ਇੰਜ ਵਾਪਸ ਜਾਣ ਨੂੰ ਮਨ ਤਾਂ ਨਹੀਂ ਕਰ ਰਿਹਾ ਸੀ, ਪਰ ਉਸ ਨੂੰ ਨਾ ਚਾਹੁੰਦੇ ਹੋਏ ਵੀ ਵਾਪਸ ਆਉਣਾ ਤਾਂ ਪੈਣਾ ਹੀ ਸੀ। ਫਿਰ ਉਹ ਦੋਵੇਂ ਆਟੋ 'ਚ ਬੈਠ ਕੇ ਬੱਸ ਅੱਡੇ 'ਤੇ ਆ ਗਏ ਤੇ ਉੱਥੋਂ ਬੱਸ ਲੈ ਕੇ ਆਪਣੇ ਸ਼ਹਿਰ ਆ ਗਏ। ਉਸ ਦਿਨ ਘਰ ਆ ਕੇ ਵੀ ਸਾਬੋ ਨੂੰ ਤਾਂ ਆਪਣੀ ਧੀ ਬਾਰੇ ਤਰ੍ਹਾਂ ਤਰ੍ਹਾਂ ਦੇ ਚੰਗੇ ਮਾੜੇ ਖਿਆਲ ਆਉਂਦੇ ਰਹੇ। ਸਾਰਾ ਦਿਨ ਉਸਦੀ ਸੁਰਤ ਤਾਂ ਆਪਣੀ ਛੋਟੀ ਜਿਹੀ ਧੀ 'ਚ ਹੀ ਰਹੀ। ਐਵੇਂ ਹੀ ਕਰਦੇ ਹੋਏ ਦਿਨ ਮਹੀਨੇ ਬੀਤਣ ਲੱਗੇ। ਦੋਵਾਂ ਜੀਆਂ ਦੇ ਕੰਮ ਕਰਨ ਦੇ ਕਰਕੇ ਹੁਣ ਉਹਨਾਂ ਦੇ ਘਰ ਦੀ ਹਾਲਤ ਪਹਿਲਾਂ ਨਾਲੋਂ ਥੋੜ੍ਹੀ ਸਹੀ ਸੀ। ਉੱਧਰ ਪ੍ਰਗਟ ਹਾਲੇ ਵੀ ਕਦੇ ਕਦਾਈਂ ਬਲਦੇਵ ਦਾ ਨੰਬਰ ਲਗਾਉਣ ਦੀ ਕੋਸ਼ਿਸ਼ ਤਾਂ ਕਰਦਾ ਰਹਿੰਦਾ ਸੀ, ਪਰ ਉਸਦੇ ਨੰਬਰ 'ਤੇ ਤਾਂ ਹੁਣ ਕੋਈ ਹੋਰ ਹੀ ਹਰਜੀਤ ਸਿੰਘ ਨਾਮ ਦਾ ਬੰਦਾ ਬੋਲਦਾ ਹੁੰਦਾ ਸੀ। ਹੌਲੀ ਹੌਲੀ ਸਾਬੋ ਨੇ ਕੁਝ ਹੀ ਮਹੀਨਿਆਂ 'ਚ ਆਪਣੀ ਸਮਝਦਾਰੀ ਤੇ ਪੜ੍ਹਾਉਣ ਦੇ ਤਰੀਕੇ ਨਾਲ ਸਾਰੇ ਟੀਚਰ ਦੇ ਨਾਲ ਨਾਲ ਬੱਚਿਆਂ ਦਾ ਵੀ ਦਿਲ ਜਿੱਤ ਲਿਆ ਸੀ। ਜਿੰਨਾ ਉਹ ਲਾਡ ਤੇ ਪਿਆਰ ਨਾਲ ਬੱਚਿਆਂ ਨੂੰ ਪੜ੍ਹਾਉਂਦੀ ਹੁੰਦੀ ਸੀ ਨਾ, ਉਨਾ ਹੀ ਫਿਰ ਲੋੜ ਪੈਣ 'ਤੇ ਸਖਤੀ ਨਾਲ ਉਹਨਾਂ ਦੇ ਨਾਲ ਪੇਸ਼ ਵੀ ਆਉਂਦੀ ਹੁੰਦੀ ਸੀ, ਜਿਸ ਦੇ ਕਰਕੇ ਉਸਦਾ ਪੀਰੀਅਡ ਹੋਣ 'ਤੇ ਬੱਚੇ ਚੁੱਪ ਕਰਕੇ ਪੜ੍ਹਾਈ ਕਰਦੇ ਰਹਿੰਦੇ ਸਨ। ਕੋਈ ਵੀ ਮਾੜਾ ਜਿਹਾ ਫਾਲਤੂ ਦਾ ਕੁਸਕਦਾ ਵੀ ਨਹੀਂ ਸੀ। ਉਸ ਨੂੰ ਸਕੂਲ 'ਚ ਪੜ੍ਹਾਉਂਦੀ ਨੂੰ ਛੇ ਮਹੀਨੇ ਕਦੋਂ ਬੀਤ ਗਏ, ਪਤਾ ਹੀ ਨਾ ਚੱਲਿਆ। ਉਸਦੀ ਛੇ ਮਹੀਨਿਆਂ ਦੀ ਮਿਹਨਤ ਤੇ ਬਾਕੀ ਸੀਨੀਅਰ ਟੀਚਰ ਦੇ ਨਾਲ ਗੱਲਬਾਤ ਕਰਨ ਦੇ ਮਗਰੋਂ ਸਕੂਲ ਮੈਨੇਜਮੈਂਟ ਨੇ ਸਰਬਜੀਤ ਨੂੰ ਸਕੂਲ 'ਚ ਪੱਕੀ ਨੌਕਰੀ ਦੇ ਦਿੱਤੀ ਤੇ ਨਾਲ ਹੀ ਉਸਦੀ ਤਨਖਾਹ ਡਬਲ ਕਰ ਦਿੱਤੀ। ਇਹ ਸੀ ਜੀ ਕਹਾਣੀ ਦਾ ਸੱਤਵਾਂ ਭਾਗ। ਕਹਾਣੀ ਦਾ ਭਾਗ ਅੱਠ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।